ਤੇਰਾ ਗਰਮ ਖੂਨ ਆ, ਤੂੰ ਐਵੇਂ ਕਹੀ ਜਾਂਦਾ ਮਿੱਟੀ ਲਾ ਦੇ। ਆਪਾਂ ਮਿੰਤੀ ਕਰਾਵਾਂਗੇ, ਠੀਕ ਆ? ਜਿੰਨੀ ਮਿੱਟੀ ਲਾਉਣੀ ਆ ਲਾ ਦਿਆਂਗੇ, ਜਿੰਨੀ ਲਾਉਣੀ ਆ ਲਾ ਦਾਂਗੇ।
ਉਹ ਲਾਉਣੀ ਤਾਂ ਪਊਗੀ ਚਾਚਾ ਜੀ।
ਆ ਲਾਉਣੀ ਪਵੇ, ਇੱਧਰ ਤੂੰ ਕਹਿੰਦਾ ਲਾਉਣੀ, ਉੱਧਰੋਂ ਕਹਿੰਦਾ ਤੂੰ ਲਾ ਲਾ।
ਹਾਂ
ਐ ਨਹੀਂ ਚੱਲਦਾ ਹੁੰਦਾ, ਮਿੰਤੀ ਨਾਲ ਕੰਮ ਚੱਲਦਾ ਹੁੰਦਾ ਸਾਰਾ। ਤੂੰ ਠੰਡਾ ਤੂੰ ਠੰਡਾ ਤੂੰ ਠੰਡਾ ਰਿਹਾ ਕਰ ਪੁੱਤ।
ਹਾਂ, ਇਹ ਫਿਰ ਕਰਕੇ ਸੈਟਿੰਗ ਸੈਟ।
ਪਤਾ ਗੱਲ ਕੀ ਹੈ, ਜਿੰਨਾ ਠੰਡਾ ਰਹੇਗਾ ਉਨੀ ਕਾਮਯਾਬੀ ਫੜੇਗਾ।
ਹਾਂਜੀ।
ਹੁਣ ਤੂੰ ਦਸ ਦਿਨਾਂ ਵਾਸਤੇ ਆਇਆ, ਤੂੰ ਫੇਰ ਬਾਹਰ ਜਾ ਵੜਨਾ ਹੈ।
ਤੇ ਚਾਚਾ ਯਾਰ, ਚਾਚਾ ਯਾਰ ਤਾਂ ਹੀ ਤਾਂ ਨਾ ਮੈਂ ਮੇਰੇ ਹੁੰਦਿਆਂ ਹੁੰਦਿਆਂ ਸੈੱਟ ਹੋਏ, ਮੁੜ ਕੇ ਮੈਂ ਜਾ ਵੜਨਾ, ਬਾਅਦ ਚ ਫੇਰ ਉੱਥੇ ਰਹਿ ਜਾਣਾ।
ਤੂੰ ਕਾਹਤੋਂ ਦੁਸ਼ਮਣੀ ਪਾਉਣਾ ਕਿਸੇ ਨਾਲ? ਕੋਈ ਨਹੀਂ, ਕਰ ਲਾਂਗੇ, ਕਰ ਲਾਂਗੇ ਗੱਲ। ਹਾਂ ਭਾਈ ਸਾਹਿਬ, ਹੈ ਤੇ ਬਿੱਲ ਸਾਰੇ ਭਰਦੇ, ਅਸੀਂ ਕਿਹੜਾ ਬਿੱਲ ਨਹੀਂ ਭਰਦੇ?
ਭਾਜੀ ਬਿੱਲ ਭਰਨਾ ਸੀ, ਬਿੱਲ ਭਰਨਾ ਸੀ,
ਅਸੀਂ ਕਿਹੜਾ ਭਰਦੇ ਨਹੀਂ ਵੀ ਤੁਸੀਂ ਵੀ ਭਰ ਦੋ ਬਿੱਲ।
ਭਰਨੇ ਹਾਂ।
ਬਿੱਲ ਆਇਆ ਹੀ ਬਹੁਤ ਪਿਆ
ਤੇ ਯਾਰ ਸਾਨੂੰ ਬਹੁਤ ਆਇਆ, ਲਾਈਟ ਬਾਲਾਂਗੇ, ਪੱਖੇ ਚਲਾਉਂਗੇ, ਕੂਲਰ ਚਲਾਉਂਗੇ ਤੇ ਬਿੱਲ ਆਉਣਾ ਹੀ ਆ।
ਉਹ ਤਾਂ ਸਾਨੂੰ ਵੀ ਆਇਆ ਜੀ, ਜੇ ਮੀਟਰ ਲੱਗਿਆ ਬਿੱਲ ਤਾਂ ਆਊਗਾ ਹੀ ਆ। ਜੇ ਮੀਟਰ ਲੱਗਿਆ ਬਿੱਲ ਤਾਂ ਆਉਣਾ ਹੀ ਆ।
ਤੂੰ ਮੈਨੂੰ ਇਹ ਗੱਲ ਦੱਸ, ਤੇਰੇ ਕਿੰਨੇ ਦਿਨ ਰਹਿ ਗਏ ਹੁਣ ਜਾਣ ਦੇ?
ਮੇਰੇ ਤਾਂ ਰਹਿ ਗਏ ਤਿੰਨ ਚਾਰ ਦਿਨ ਰਹਿ ਗਏ।
ਯਾਰ, ਕੰਮ ਵੀ ਨਹੀਂ ਚੱਲਦਾ ਗਾ ਇੰਨਾ ਮੇਰਾ।
ਅੱਛਾ, ਹੈ ਕੰਮ ਨਹੀਂ ਯਾਰ, ਕੰਮ ਕਿਉਂ ਨਹੀਂ ਚੱਲਦਾ?
ਚਾਰਾਂ ਪੰਜਾਂ ਦਿਨਾਂ ਨੂੰ ਮੈਂ ਜਾ ਵੜਨਾ।
ਕੰਮ ਕੀ ਕੰਮ ਕਰਦਾ ਤੂੰ?
ਦਸ ਹਜ਼ਾਰ ਬਿੱਲ ਆਇਆ ਪਿਆ ਯਾਰ ਮੈਨੂੰ।
ਕੰਮ ਕੀ ਕਰਦਾ ਤੂੰ?
ਕੰਮ ਮੈਂ ਮਟੀਆਂ ਬਣਾਉਣਾ ਥੋੜੀ ਵਧੀਆ ਸਿਵਿਆਂ ਚ, ਸਿਵਿਆਂ ਚ ਮਟੀਆਂ ਬਣਾਉਣਾ।
ਸਿਵਿਆਂ ਜਾ ਤੂੰ? ਹਾਂ, ਸਿਵਿਆਂ ਚ ਮੜੀਆ ਬਣਾਉਣਾ ਤੇ ਤੂੰ ਮੜੀਆ ਬਣਾਉਣਾ ਕੰਮ, ਜਦੋਂ ਕੋਈ ਮਰੂਗਾ ਤੇਰਾ ਕੰਮ ਉਦੋਂ ਚੱਲੂ, ਉਹਨਾਂ ਚਿਰ ਹੋਰ ਕੰਮ ਚੱਲ ਲਾ, ਸਾਰੀ ਵਾਲਿਆਂ ਦਿਹਾੜੀ ਜਾਵੜਾ ਕਰ।
ਚਾਚਾ ਯਾਰ ਆਹ ਤਾਂ ਆਪਾਂ ਨੂੰ ਕਰੀਏ ਜ਼ਰੂਰ
ਹਾਂ,
ਉੱਥੇ ਦੋ ਉੱਥੇ ਦੋ ਮਟੀਆਂ ਵਿਹਲੀਆਂ ਪਈਆਂ, ਤੁਸੀਂ ਬੁੱਕ ਕਰਾਉਣੀਆਂ ਤਾਂ।
ਕੰਮ, ਜਾਣਾ ਮੈਂ ਪਰਸੋਂ।
ਉਹ ਜਾ ਭਰਾਵਾ, ਅਸੀਂ ਜਿਉਂਦੇ ਮਟੀਆਂ ਬਣਾ ਲਈਏ ਆਪਦੀਆਂ। ਕਿਹੋ ਜਿਹੀਆਂ ਗੱਲਾਂ ਕਰਦਾ ਤੂੰ ਓਏ?
ਕਿਹੋ ਜਿਹੀਆਂ ਗੱਲਾਂ ਕਰਦਾ ਯਾਰ।
ਉਹ ਜਾ ਭਰਾਵਾ ਜਾ ਜਾ, ਤੇਰਾ ਕੰਮ ਨਹੀਂ ਚੱਲਦਾ, ਅਸੀਂ ਅਸੀਂ ਜਿਉਂਦੇ ਮਟੀਆਂ ਬਣਾ ਲਈਏ।
ਮੇਰਾ ਉਹ ਮੇਰਾ ਮੇਰਾ ਨਾਲੇ ਬਿੱਲ ਭਰਿਆ ਜਾਊਗਾ, ਮੇਰਾ ਨਾਲੇ ਬਿੱਲ ਭਰਿਆ ਜਾਊਗਾ, ਤੁਸੀਂ ਬੁੱਕ ਕਰਵਾ ਲਓ ਪਹਿਲਾਂ।
ਹੈ ਹਾਂ, ਤੂੰ ਬਿੱਲ ਬਿੱਲ ਤੂੰ ਸਾਡੇ ਤੋਂ ਭਰਨਾ ਵੀ ਅਸੀਂ?
ਮਰਨਾ ਤਾਂ ਹੈਗਾ ਹੀ ਆ ਤੁਸੀਂ।
ਕਮਾਲ ਆ ਯਾਰ, ਅਸੀਂ ਜਦੋਂ ਸਾਡੀ ਆਈ ਉਦੋਂ ਮਰਾਂਗੇ, ਅਸੀਂ ਪਹਿਲਾਂ ਹੀ ਮਟੀਆਂ ਬਣਾ ਕੇ ਬਹਿ।
ਉੱਥੇ ਭਾਜੀ ਨਿੰਮ ਦੀ ਛਾਂ ਏ, ਮਟੀਆਂ ਥੱਲੇ ਜਿੱਥੇ ਬਣਾਉਣੀਆਂ ਤੁਹਾਡੀਆਂ
ਉਹ ਯਾਰ ਨਿੰਮ ਨੂੰ ਸਾਡੇ ਫੋੜੇ ਨਿਕਲਦੀ ਵਾ, ਅਸੀਂ ਨਿੰਮ ਦੇ ਹੇਠਾਂ ਮਟੀਆਂ ਬਣਾਉਣੀਆਂ ਆਪਦੇ। ਯਾਰ ਕਮਾਲ ਕਰੀ ਜਾਂਦਾ ਯਾਰ ਤੂੰ।
ਬਣਾ, ਤੂੰ ਹੀ ਮਰਨਾ
ਲੈ ਹੈ ਕਮਾਲ ਆ, ਮੈਂ ਮਰੀਜ਼ ਆ, ਮੈਨੂੰ ਸ਼ੂਗਰ ਹੋਇਆ ਵੀ ਪਹਿਲਾਂ ਮੈਂ ਮਰਾਂ ਜੇ ਮੇਰਾ ਬਲੱਡ ਵੱਧਦਾ। ਕਮਾਲ ਕਰੀ ਜਾਂਦਾ ਯਾਰ ਬਈ ਤੂੰ।
ਯਾਰ। ਮੇਰੇ ਕੋਲੇ ਤਿੰਨ ਚਾਰ ਹਜ਼ਾਰ ਰੁਪਈਆ ਹੀ ਆ, ਦਸ ਹਜ਼ਾਰ ਬਿੱਲ ਆ ਮੇਰਾ।
ਉਹ ਯਾਰ ਹੈ
ਤੁਸੀਂ ਬੁੱਕ ਕਰਵਾ ਲਓ, ਖਾਲੀ ਪਈਆਂ ਦੋ ਮਟੀਆਂ
ਤੇ ਯਾਰ ਅਸੀਂ ਪਹਿਲੇ ਬੁੱਕ ਕਰਾ ਲਈ ਹੈ। ਪਤੰਦਰਾ ਤੂੰ ਤਾਂ ਲੱਲ ਵੀ ਇਹ ਸੋਚਦਾ ਫਿਰਦਾ ਵੀ ਜੇ ਤੇਰਾ ਬਿੱਲ ਨਹੀਂ ਭਰਾਂਦਾ ਲੋਕ ਮਰ ਜਾਣ। ਯਾਰ ਜਦੋਂ ਆਈ ਆ ਅਗਲੇ ਨੇ ਆਉਣਾ।
ਹਾਂ, ਸਾਨੂੰ ਬਿੱਲ ਮਾਰਿਆ ਤੂੰ, ਸਾਨੂੰ ਤਾਂ ਨਹੀਂ ਮਾਰਨਾ।
ਯਾਰ, ਭਰਾ ਦੋ ਯਾਰ ਬਿੱਲ।
ਲੈ ਪਰਸੋਂ ਦੂਜਾ ਕੈਲਾ ਮਰਾ ਸੀਗਾ ਤੇ ਤੇਰੇ ਕੋਲ ਉੱਥੇ ਤੈਨੂੰ ਉੱਥੇ ਪੈਸੇ ਨਹੀਂ ਬਣੇ।
ਉਹਨਾਂ ਨੇ ਬਾਈ ਤੇਈ ਸੌ ਰੁਪਏ ਦਿੱਤਾ ਸੀਗਾ,
ਉਹ ਯਾਰ ਬਾਈ ਤੇਈ ਸੌ ਥੋੜਾ ਯਾਰ, ਕਮਾਲ ਆ ਯਾਰ। ਤੂੰ ਜਿਹੜਾ ਮਰੂ ਮਟੀ ਉਹਦੀ ਬਣਾਉਣੀ ਆ, ਤੂੰ ਸਾਨੂੰ ਜਿਉਂਦਿਆਂ ਨੂੰ ਕਹਿੰਦਾ ਫਿਰਦਾ ਵੀ ਮਟੀਆ ਬਣਾ ਲਓ, ਮੇਰਾ ਬਿੱਲ ਭਰ ਦੋ। ਐਡੀ ਕਿੱਡੀ ਕੁ ਤੂੰ ਭਾ ਜਦੋਂ ਮੋਹਰਾ ਵਿਛਾ ਕੇ ਜਗ੍ਹਾ ਖਰੀਦੀ ਆ, ਉੱਥੇ ਵੀ ਸਾਡੀ ਉੱਥੇ ਮਟੀ ਬਣਾਏਗਾ।
ਬਿੱਲ ਕਰਕੇ ਕਹਿੰਦਾ ਸੀ ਮੈਂ ਤਾਂ ਬਾਈ ਯਾਰ।
ਤੂੰ ਬਿੱਲ ਕਰਕੇ ਫਿਰ ਸਾਨੂੰ ਤਾਂ ਨਹੀਂ ਮਾਰਨਾ।
ਉਹ ਜਾ ਭਰਾਵਾ ਮਗਰੋਂ ਲੈ,
ਜਾ ਯਾਰ ਆਪਦਾ ਕੰਮ ਕਰ ਜਾ। ਚਾਚਾ ਯਾਰ ਆਪਾਂ ਚੱਲੀਏ ਮੁੜ ਕੇ।
ਤੂੰ ਗੱਲ ਸੁਣ ਲਾ
ਉਹ ਯਾਰ ਮਰ ਤਾਂ ਜਾਣਾ ਹੀ ਆ ਤੁਸੀਂ ਵੀ
ਯਾਰ, ਜਦੋਂ ਸਾਡੀ ਆਊਗੀ ਅਸੀਂ ਉਦੋਂ ਮਰਾਂਗੇ ਯਾਰ, ਅਸੀਂ ਪਹਿਲਾਂ ਹੀ ਮਟੀਆ ਬਣਾ ਲਈਏ ਤੇਰੇ ਬਿੱਲ ਪਿੱਛੇ ਯਾਰ।
ਯਾਰ, ਭਰਾ ਦੋ ਯਾਰ ਬਿੱਲ ਔਖੇ ਸੌਖੇ।
ਤੁਸੀਂ ਤਾਂ ਫਿਰ ਤਖਤੀਆਂ ਵੀ ਲਾਉਂਦੇ ਹੋਵੋਗੇ ਇਸ ਵੇਲੇ।
ਤਖਤੀਆਂ ਮੇਰਾ ਚਾਚਾ ਲਾਉਂਦਾ।
ਉਹ ਤੁਹਾਡਾ ਖਾਨਦਾਨ ਆਹ ਕੁਛ ਹੀ ਕਰਦਾ, ਮਰਨ ਮਰਾਉਣ ਚ ਹੀ ਆ।
ਹਾਂ, ਇਹੀ ਕੰਮ ਹੀ ਕਰਦੇ।
ਫਿਰ ਤੁਸੀਂ ਨਿਭਾਉਂਦੇ ਵੀ ਹੋਵੋਗੇ ਬੰਦੇ ਨੂੰ ਆ ਕੇ।
ਹਾਂ, ਮੇਰਾ ਦਾਦਾ ਵੀ ਬਹੁਤ ਵਧੀਆ ਨਵਾਉਂਦਾ, ਦਾਦਾ ਨਵਾਉਂਦਾ ਮੇਰਾ
ਕਿਵੇਂ ਵਧੀਆ ਨਾ ਹੁੰਦਾ
ਵਧੀਆ, ਪੋਲਾ ਪੋਲਾ ਨਵਾਉਂਦਾ।
ਉਹ ਭਰਾਵਾ। ਪੋਲਾ ਪੋਲਾ ਨਹੀਂ ਕਿ ਮੁਰਦਾ ਉੱਠ ਖੜਦਾ ਹੁੰਦਾ ਹੈ, ਪੋਲਾ ਪੋਲਾ ਹੁੰਦੇ ਆ।
ਕਈ ਵਾਰੀ ਫੀਲਿੰਗ ਆ ਜਾਂਦੀ ਹੈ, ਮੁਰਦਾ ਉੱਠ ਖੜਦਾ ਹੁੰਦਾ ਪੋਲਾ। ਤੂੰ ਯਾਰ, ਤੂੰ ਗੱਲ ਸੁਣ ਯਾਰ, ਤੂੰ ਬਿੱਲ ਕਮਾਈ ਕਰ, ਤੈਨੂੰ ਇੱਥੇ ਦਿਹਾੜੀ ਲਾ ਦਿੰਦੇ ਕਿਸੇ ਨਾਲ। ਪਹਿਲਾਂ ਤੂੰ ਬੰਦੇ ਮਾਰਿਆ ਮਰੇ ਭਾਲਦਾ ਹੈ।
ਮੈਂ ਆਖਿਆ ਤੁਸੀਂ ਦੋਨੋਂ ਖੜੇ ਆ, ਮੈਂ ਤੁਹਾਨੂੰ ਦੋ- ਦੋਵਾਂ ਨੂੰ
ਯਾਰ ਖੜੇ
ਯਾਰ ਤੈਨੂੰ ਕੀ ਪਤਾ ਅਸੀਂ ਮਰ
ਖੜੇ ਵੇਖ ਕੇ ਆ ਗਿਆ।
ਦੋਵੇਂ ਯਾਰ, ਸਾਨੂੰ ਮਾਰਨਾ ਤੂੰ ਖੜਿਆਂ ਨੂੰ ਯਾਰ।
ਜਾਣਾ? ਨਹੀਂ, ਤੂੰ ਗੱਲ ਸੁਣ, ਸਾਨੂੰ ਮਰ ਜਾਣ, ਤੂੰ ਸਟੇ ਲੈ ਕੇ ਆਇਆ, ਤੂੰ ਨਹੀਂ ਮਰਨਾ ਤੇ ਤੇਰੀ ਬਣਾ ਦਿੰਦੇ ਇੱਕ ਉੱਥੇ ਮੱਟੀ। ਤੂੰ ਵੀ ਮਰਨਾ ਹੀ ਆ ਇੱਕ ਦਿਨ।
ਤੇ ਬਿੱਲ ਹੀ ਮੇਰੇ ਨਾਂ ਤੇ, ਬਿੱਲ ਕੌਣ ਭਰੂ?
ਜਿਵੇਂ ਆਪ ਸਟੇ ਲੈ ਕੇ ਆਇਆ, ਨਹੀਂ ਭਰ ਦੇਣਗੇ ਤੇਰੇ ਘਰ ਦੇ ਬਿੱਲ ਬੱਚੀ ਬਚੜੇ ਸਾਰੇ।
ਚਲੋ ਯਾਰ, ਮੈਂ ਜਾਣਾ ਯਾਰ ਚਾਚਾ, ਪਰਸੋਂ ਚੌਥੇ ਤੈਨੂੰ ਜਾਣਾ
ਹਾਂ, ਕਿਦਾਂ ਯਾਰ ਸਾਨੂੰ ਯਾਰ ਸਾਨੂੰ ਜ਼ਰੂਰੀ ਕੰਮ ਆ ਯਾਰ, ਤੂੰ
ਨਹੀਂ ਨਹੀਂ, ਤੁਸੀਂ
ਅਸੀਂ।
ਬਿੱਲ ਸਾਥੋਂ ਭਰਨਾ ਯਾਰ।
ਜਾ ਯਾਰ ਚਾਚਾ ਯਾਰ, ਇਧਰੋਂ ਕਰਕੇ ਸਾਈਡ ਮੈਂ ਤਾਂ
ਕਿੱਥੋਂ ਗੰਦ ਪੇਜ ਪਿਆ
ਚਲੋ ਯਾਰ, ਇੱਕ ਜਣਾ ਤਾਂ ਚਲੋ ਤੁਸੀਂ ਨਾਲ ਮੇਰੇ।
ਮੈਂ ਜਾਣਾ ਯਾਰ।
ਭੈਣ ਦੀ ਕਿੰਨੀ ਤੇ ਇਹਨੂੰ ਨਾ ਯਾਰ, ਇਹਨੂੰ ਭਜਾ ਯਾਰ। ਕੀ ਯਾਰ ਤੂੰ ਕਰੀ ਜਾਂਦਾ ਯਾਰ ਜਵਾਕਾ ਯਾਰ, ਭਜਾ ਇਹਨੂੰ ਇੱਥੋਂ, ਹੋਰ ਬਲੱਡ ਵਧਾਊਗਾ।